ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਪੂਰਬ
ਕਰਮ ਅੰਕੁਰ ਜਬ ਪ੍ਰਗਟੇ।
ਭੇਟਿਓ ਪੁਰਖ ਰਸਿਕ ਬੈਰਾਗੀ।
ਭੇਟਿਓ ਪੁਰਖ ਰਸਿਕ ਬੈਰਾਗੀ।
ਮਿਟਿਓ ਅੰਧੇਰ ਮਿਲਤ ਹਰ ਨਾਨਕ। ਜਨਮ ਜਨਮ ਕੀ ਸੋਈ ਜਾਗੀ। ਜਨਮ ਜਨਮ ਕੀ ਸੋਈ ਜਾਗੀ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ। ਇੱਕ ਅਮਰੀਕਨ ਲੇਡੀ ਕਾਉਂਸਲਿੰਗ ਕਰਾਉਣ ਆਈ, ਮੇਰਾ ਪੁੱਤਰ ਇੱਕੋ ਇੱਕ ਪੁੱਤਰ ਸੀ, ਉਹ ਅਠਾਰਾਂ ਸਾਲ ਦਾ ਯੰਗ ਪੁੱਤਰ ਦੀ ਡੈਥ ਹੋ ਗਈ, ਮੈਂ ਡਿਪਰੈਸ਼ਨ ਵਿੱਚ ਰਹਿੰਦੀ ਹਾਂ, ਪਤੀ ਨਾਲ ਲੜਾਈ ਰਹਿੰਦੀ ਹੈ, ਸਵੇਰੇ ਅੱਠ ਵਜੇ ਸਕੂਲ ਦਾ ਟਾਈਮ ਹੁੰਦਾ, ਮੈਂ ਉਹਦੀ ਡਰੈਸ ਕੱਢਦੀ ਹਾਂ, ਪ੍ਰੈਸ ਕਰਨ ਲੱਗਦੀ ਹਾਂ। ਮੇਰੇ ਬੇਟੇ ਦਾ ਨਾਂ ਲੋਕਸ ਸੀ, ਮੈਂ ਉਹਦੇ ਬੈੱਡ ਤੇ ਹੱਥ ਮਾਰਦੀ ਹਾਂ, ਲੋਕਸ ਜਲਦੀ ਉਠੋ, ਸਕੂਲ ਕਾ ਟਾਈਮ ਹੋ ਗਿਆ, ਉਠੋ। ਮੇਰਾ ਆਦਮੀ ਕਹਿੰਦਾ ਤੇਰਾ ਦਿਮਾਗ ਖਰਾਬ ਹੋ ਗਿਆ, ਉਹ ਮਰ ਗਿਆ, ਅੱਠ ਮਹੀਨੇ ਹੋ ਗਏ ਨੇ ਮਰਿਆ, ਤੂੰ ਫਿਰ ਵੀ ਇੰਜ ਕਰਦੀ ਹੈ। ਸਾਡੀ ਬੜੀ ਲੜਾਈ ਹੁੰਦੀ ਹੈ, ਮੈਂ ਆਫਿਸ ਵੀ ਅਪਸੈਟ ਰਹਿੰਦੀ ਹਾਂ, ਕਾਰ ਵੀ ਗੁੱਸੇ ਨਾਲ ਚਲਾਉਂਦੀ ਹਾਂ। I am already upset, always upset. What to do? Can you make my son alive? ਕਹਿੰਦੀ ਮੇਰਾ ਪੁੱਤਰ ਜ਼ਿੰਦਾ ਕਰ ਸਕਦਾ ਹੈ? ਮੈਂ ਕਿਹਾ ਪਰ ਤੈਨੂੰ ਇਹ ਭੁਲੇਖਾ ਹੈ ਕਿਉਂ? ਕਹਿੰਦੀ ਭੁਲੇਖਾ ਨਹੀਂ, ਮੇਰੇ ਅੰਦਰ ਇੱਕ ਰੈਗਰੈਟ ਹੈ, ਗਿਲਟ ਹੈ। ਜਦੋਂ ਮੇਰਾ ਪੁੱਤਰ ਮਰਿਆ ਸੀ, ਸਾਰੇ ਮੈਨੂੰ ਕਹਿੰਦੇ ਸੀ ਮਾਲਾ ਫੇਰੋ ਇਸਕੇ ਪਾਸ ਬੈਠ ਕੇ, ਗॉड ਕੇ ਨਾਮ ਕੀ ਮਾਲਾ ਫੇਰੋ। ਮੈਂ ਕਿਹਾ ਮਾਲਾ ਫੇਰਨੇ ਸੇ ਕਿਆ ਹੋਗਾ? ਬਸ ਮੈਂ ਇੰਨਾ ਹੀ ਕੁਐਸਚਨ ਕੀਤਾ ਸੀ, ਸਾਰਿਆਂ ਨੇ ਮੈਨੂੰ ਕਿਹਾ ਤੂੰ ਹੁੱਜਤ ਕੀਤੀ ਹੈ, ਤੂੰ ਆਬਜੈਕਸ਼ਨ ਕੀਤਾ ਹੈ, ਤੂੰ ਡਾਊਟ ਕੀਤਾ ਹੈ, ਹੁਣ ਤੇਰਾ ਪੁੱਤਰ ਪੈਦਾ ਨਹੀਂ ਹੋਏਗਾ, ਦੁਬਾਰਾ ਜੰਮੇਗਾ ਨਹੀਂ ਹੈ, ਇਹ ਹੁਣ ਮਰ ਗਿਆ, ਡੈੱਡ ਬੋਡੀ ਹੁਣ ਖੜੀ ਨਹੀਂ ਹੋਏਗੀ, ਤੂੰ ਕਿਉਂਕਿ ਮਾਲਾ ਨਹੀਂ ਫੇਰੀ। ਅੰਧ ਵਿਸ਼ਵਾਸ। ਉਹ ਮੈਨੂੰ ਜਦੋਂ ਉਹਨੇ ਇਸ ਤਰ੍ਹਾਂ ਗੱਲ ਪੇਸ਼ ਕੀਤੀ, ਮੈਂ ਕਿਹਾ ਹਾਂ, yes I can help you. ਕਹਿੰਦੀ ਕੀ? ਮੈਂ ਕਿਹਾ ਤੈਨੂੰ ਹਰ ਵੇਲੇ ਗੁੱਸਾ ਚੜ੍ਹਦਾ ਹੈ ਨਾ, ਤੇਰੇ ਪਤੀ ਤੇ ਵੀ ਗੁੱਸਾ ਚੜ੍ਹਦਾ ਹੈ, ਆਸ-ਪਾਸ ਜਿਤਨੇ ਆਫਿਸ ਅੰਦਰ ਲੋਕੀ ਨੇ ਉਹਨਾਂ ਦਾ ਵੀ ਗੁੱਸਾ ਚੜ੍ਹਦਾ ਹੈ। ਜਦੋਂ ਤੂੰ ਕਾਰ ਚਲਾਉਂਦੀ ਹੋਏਗੀ, ਉਹ ਲੋਕੀ ਵੀ ਗਲਤ ਕਾਰ ਚਲਾ ਕੇ ਚਲੇ ਜਾਂਦੇ ਹੋਣਗੇ, ਤਾਂ ਵੀ ਤੈਨੂੰ ਗੁੱਸਾ ਚੜ੍ਹਦਾ ਹੋਣਾ। ਹੁਣ ਜਿਸ ਇਨਸਾਨ ਤੇ ਗੁੱਸਾ ਚੜ੍ਹੇ ਨਾ, ਉਹਨੂੰ ਕਹੀਂ, तेरे में से मेरे को मेरा लोकस नजर आता है, वरना मैंने तेरे को गुस्सा करना था, चल माफ किया। ਉਸ ਦਿਨ ਤੋਂ ਬਾਅਦ ਉਹ ਕਹਿੰਦੀ ਹੈ, ਮੇਰੀ ਦਵਾਈਆਂ ਛੁੱਟ ਗਈਆਂ ਔਰ ਮੈਨੂੰ ਆਰਾਮ ਨਾਲ ਨੀਂਦਰ ਆ ਜਾਂਦੀ ਹੈ। It depends how you are passionate to have the wisdom. Wisdom ਚਾਹੁੰਦੇ ਵੀ ਹਾਂ ਕਿ ਨਹੀਂ, ਜਾਂ ਅਪਸੈਟ ਰਹਿਣੀ 'ਚ ਹੀ ਖੁਸ਼ ਰਹਿਣਾ ਚਾਹੁੰਦੇ ਹਾਂ। ਕਈਆਂ ਨੂੰ ਅਪਸੈਟ ਰਹਿਣੀ 'ਚ ਹੀ ਖੁਸ਼ੀ ਮਿਲਦੀ ਹੈ। ਵਰੀਜ਼, ਚਿੰਤਾ, ਟੈਨਸ਼ਨ, ਕਲ ਕਲ ਵਿੱਚ ਉਹਨਾਂ ਨੂੰ ਸਵਾਦ ਆਉਂਦਾ ਹੈ। ਚਿੱਕੜ ਵਿੱਚ, ਵਿਸ਼ਟਾ ਕਾ ਕੀੜਾ ਵਾਲੇ ਜੀਵਨ ਵਿੱਚ ਉਹਨਾਂ ਨੂੰ ਸਵਾਦ ਆਉਂਦਾ ਹੈ। ਆਪਣੇ ਵੱਡੇ ਭਾਗ ਬਣਾਣੇ ਨੇ, छूट सकते हैं, तुम छूट सकते हो, कोई नहीं छुड़ा सकता। डिपेंड करता है छूटना चाहते हो ਜਾਂ ਨਹੀਂ। ਬਸ ਹੁਣ ਇਹਦਾ ਪਤਾ ਲੱਗਾ ਕਿ ਰੱਬ ਜੀ ਨੇ ਇੱਕ ਸਿਸਟਮ ਬਣਾਇਆ ਹੋਇਆ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਵਹੀ ਮਤਲਬ ਪਤਾ ਕੀ ਹੈ? ਇਹ ਦੁਨਿਆਵੀ ਲੈਂਗੁਏਜ ਵਿੱਚ ਖਾਤਾ ਨਹੀਂ ਹੈ। ਵਹੀ ਦਾ ਮਤਲਬ ਹੁੰਦਾ ਵਿਜ਼ਡਮ। ਇੰਜ ਲੈ ਕੇ ਬੈਠੇ ਹੋਏ ਨੇ, ਸਟੇਬਿਲਿਟੀ ਦੀ ਅਵਸਥਾ ਦੀ ਮੱਤ ਦਿੰਦੇ ਨੇ। ਦਾਤੈ ਦਾਤ ਰੱਖੀ ਹੱਥ ਆਪਣੇ, ਇੰਜ ਰੱਖੀ ਹੋਈ ਹੈ ਓਪਨ। ਗੁਰਪ੍ਰਸਾਦ, ਵਿਜ਼ਡਮ, ਗ੍ਰੇਸ, ਕਿਰਪਾ, ਆਪਣੀ ਨਦਰੇ ਕਰਮ ਇੰਜ ਰੱਖੀ ਹੋਈ ਹੈ। जिसको दिल करता है ले जाओ, जिसको दिल करता है सब कुछ करते हुए, ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੋਂ ਮੁਕਤ इसमें से ले लो। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ। ਜਿਸ ਭਾਵੈ ਦਾ ਮਤਲਬ ਹੈ ਜਿਸ ਕਿਸੇ ਨੂੰ ਪਸੰਦ ਆਵੇ। Whosoever wants this, who likes this product, ਅਮੁੱਲ ਗੁਣਾ ਦੀ, ਜਿਸ ਭਾਵੈ, जिसको पसंद आती है, ਤਿਸ ਦੇਈ, उसको दे देते हैं। ਉਹ ਵਹੀ, ਉਹ ਵਾਲੀ ਵਿਜ਼ਡਮ ਦੀ ਮੱਤ, ਉਹਨੂੰ ਕਹਿੰਦੇ ਨੇ ਖੁਦਾਈ ਪੈਗਾਮ, ਲੈ ਕੇ ਬੈਠੇ ਹੋਏ ਨੇ। ਉਹਦੇ ਨਾਲ ਤੇਰੀ ਸਟੇਬਿਲਿਟੀ ਬਣ ਜਾਏਗੀ। ਬੈਠਾ ਸਟੇਬਲ ਹੋਣ ਦੀ ਅਵਸਥਾ। ਸਤਿਗੁਰ ਜੀ, ਰੱਬ ਜੀ ਸ਼ੁਰੂ ਤੋਂ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਵਿਜ਼ਡਮ ਦੀ ਦਾਤ ਦਿੰਦੇ ਨੇ। ਕਾਰਾਂ ਦੀ ਦਾਤ ਨਹੀਂ, ਜਿਹਦੇ ਪਿੱਛੇ ਕਾਰ ਦੇ ਪਿੱਛੇ ਲਿਖਦੇ ਹੋ ਇਹ ਵੀ ਦਾਤ ਤੇਰੀ ਦਾਤਾਰ। ਉਹ ਕਾਰਾਂ ਦੀ ਨਹੀਂ ਗੱਲ ਚੱਲ ਰਹੀ। ਮਕਾਨ ਦੇ ਬਾਹਰ ਲਿਖਦੇ ਹੋ ਇਹ ਵੀ ਦਾਤ ਤੇਰੀ ਦਾਤਾਰ, ਉਹਦੀ ਨਹੀਂ ਗੱਲ ਚੱਲ ਰਹੀ। ਰਤਨ ਜਵਾਹਰ ਮਾਣਿਕ ਵਰਗੀ ਵੈਲਿਊਏਬਲ ਮੱਤ ਦਿੰਦੇ ਨੇ। ਉਸ ਮੱਤ ਨੂੰ ਦੇਂਦਾ ਦੇ, ਰੱਬ ਜੀ ਹਮੇਸ਼ਾ ਦਿੰਦੇ ਨੇ ਮੱਤ, ਵੈਲਿਊਏਬਲ ਅਮੁੱਲ ਗੁਣਾਂ ਦੀ, ਵਿਜ਼ਡਮ ਦੀ ਮੱਤ, ਤਤ ਗਿਆਨ ਦੀ, ਡਿਵਾਈਨ ਇੰਟੈਲੈਕਟ ਦੀ ਦਿੰਦੇ ਨੇ। ਦੇਂਦਾ ਦੇ, ਲੈਂਦੇ, ਜੋ ਲੈਣਾ ਚਾਹੁੰਦਾ ਹੈ ਲੈਂਦੇ। ਥੱਕ ਪਾਏ। ਥੱਕ ਪਾਏ ਦਾ ਮਤਲਬ ਟਾਇਰਡ ਨਹੀਂ ਹੁੰਦਾ। ਥੱਕ ਪਾਏ ਦਾ ਮਤਲਬ ਹੁੰਦਾ ਲੈ ਕੇ ਥੱਕ ਪਾਏ, ਸਟੇਬਲ ਹੋ ਜਾਂਦੇ ਨੇ, ਟਿਕ ਜਾਂਦੇ ਨੇ।
ਥਿਰ ਕਰ ਬੈਸੋ ਹੋ ਜਾਂਦੇ ਨੇ, ਭਟਕਣਾ ਮੁੱਕ ਜਾਂਦੀ ਹੈ। ਫਿਰ ਉਹ ਇਸ ਨੂੰ ਹੰਡਾਉਂਦੇ ਨੇ ਜੁਗਾ ਜੁਗੰਤਰ ਆਪਣੇ ਥਾਟ ਪ੍ਰੋਸੈਸ ਦੇ ਅੰਦਰ, ਆਪਣੇ ਸਰੀਰ ਵਿੱਚ ਖਾਹੀ ਖਾਏ। ਇਸ ਵਿਜ਼ਡਮ ਦੀ, ਸੰਤੋਖ ਦੀ, ਰਿਜ਼ਕ ਦੀ, ਸੁਮਤ, ਕੰਟੈਂਟਮੈਂਟ ਦੇ ਭੋਜਨ ਦੀ ਦਾਤ ਨੂੰ ਉਹ ਖਾਂਦੇ ਨੇ, ਹੰਡਾਉਂਦੇ ਨੇ। ਜੁਗਾ ਜੁਗੰਤਰ ਖਾਈ ਖਾਏ। ਪਰ ਜੇ ਮੈਂ ਕਾਰ ਦਾ ਨਾਂ ਦਾਤ ਰੱਖ ਲਾਂ, ਮਕਾਨ ਦਾ ਨਾਂ ਦਾਤ ਰੱਖ ਲਾਂ, ਪੁੱਤਰ ਦਾ ਨਾਂ ਦਾਤ ਰੱਖ ਲਾਂ, ਮਕਾਨ, ਕਾਰ ਔਰ ਪੁੱਤਰ ਤੇ ਕੋਈ ਵੀ ਨਹੀਂ ਖਾਂਦਾ। ਜੁਗਾ ਜੁਗੰਤਰ ਖਾਈ ਖਾਏ, ਕੋਈ ਖਾਂਦਾ ਹੈ? ਅਸੀਂ ਇਹ ਵਰਲਡਲੀ ਚੀਜ਼ਾਂ ਨਾਲ ਦਾਤ ਰੱਖਿਆ ਹੋਇਆ ਹੈ। ਸਤਿਗੁਰ ਜੀ ਸੁਮਤ ਬਖਸ਼ਦੇ ਨੇ। ਸੁਮਤ ਦੀ ਦਾਤ ਬਹੁਤ ਕੀਮਤੀ ਹੁੰਦੀ ਹੈ। ਨਾਨਕ ਸਾ ਕਰਾਮਾਤ ਸਾਹਿਬ ਤੁਠੈ ਜੋ ਮਿਲੇ। ਸਭ ਤੋਂ ਵੱਡੀ ਕਰਾਮਾਤ ਹੈ ਸੁਮਤ ਬਖਸ਼ਦੇ ਨੇ। ਔਰ ਜਿਸ ਦਾ ਮਨ ਸੁਮਤ ਲੈ ਕੇ ਮੰਦੇਰੇ ਭਾਗ ਮਿਟਾ ਕੇ ਚੰਗੇਰੇ ਭਾਗ ਲਿਖਣਾ ਸਿੱਖ ਜਾਂਦਾ ਹੈ, ਉਹ ਬੜੇ ਭਾਗੋਂ ਵਾਲਾ ਬਣ ਜਾਂਦਾ ਹੈ। ਇਹ ਵੱਡੇ ਭਾਗ ਉਹਨੇ ਬਣਾਏ। ਉੱਥੇ ਕਹਿੰਦੇ ਨੇ ਪਾਏ ਲੱਗੋ ਮੋਏ ਕਰੋ ਬੇਨਤੀ ਕੋ ਸੰਤ ਮਿਲੈ ਵੱਡ ਭਾਗੀ। ਚੰਗੀ ਮੱਤ ਦਿਓ ਉਹਨਾਂ ਤੇ ਜਦੋਂ ਮੈਂ ਟੁਰਾਂ, ਉਹ ਜਿਹੜੇ ਵੱਡੇ ਭਾਗ ਬਣਦੇ ਨੇ ਉਹਦੇ ਨਾਲ ਮੈਨੂੰ ਰੱਬ ਜੀ ਦੇ ਨਾਲ ਮਿਲਨ ਹੋ ਜਾਂਦਾ ਹੈ। ਵੱਡੇ ਭਾਗ ਬਣਦੇ ਨੇ ਸਤਿਗੁਰ ਦੀ ਮੱਤ ਲੈ ਕੇ, ਮਨ ਅਰਪਣਾ ਪੈਂਦਾ ਹੈ। ਨਾਓ ਮਨ ਅਰਪਣਾ ਕੀ ਹੁੰਦਾ ਹੈ? ਮਨ ਅਰਪਣ ਕਰਨਾ ਹੁੰਦਾ ਆਪਣੇ ਪ੍ਰੀਤਮ ਪਿਆਰੇ ਦੀ, ਜੋ ਵੀ ਸਾਨੂੰ ਪਿਆਰਾ ਲੱਗਦਾ ਹੈ ਨਾ, ਉਹਦੀ ਗੱਲ ਅਸੀਂ ਧਿਆਨ ਨਾਲ ਸੁਣਦੇ ਹਾਂ। ਮਾਂ ਬੱਚੇ ਨੂੰ ਪੁੱਛਦੀ ਹੈ, ਬੇਟਾ ਕਿਆ ਚਾਹੀਏ? ਬੇਟਾ ਤੋਤਲੀ ਜ਼ਬਾਨ ਵਿੱਚ ਬੋਲਦਾ ਹੈ। ਫਰਜ਼ ਕਰੋ ਉਹਨੂੰ ਸੁਣਾਈ ਦਿੱਤਾ, ਹੋਰ ਨੇ ਬੋਲੋ ਕਿਆ ਚਾਹੀਏ, ਥੋੜਾ ਉੱਚਾ ਬੋਲੋ ਬੇਟੇ ਕਿਆ। ਬੱਚਾ ਤੋਤਲੀ ਜ਼ਬਾਨ ਵਿੱਚ ਬੋਲਦਾ ਹੈ, ਮਾਂ ਸੁਣਨ ਦਾ ਯਤਨ ਕਰਦੀ ਹੈ, ਮੀਨਿੰਗ ਉਹਦੇ ਕੱਢ ਲੈਂਦੀ ਹੈ। ਬੱਚਾ ਚੋਚੀ ਬੋਲਦਾ ਹੈ, ਮਾਂ ਸਮਝ ਜਾਂਦੀ ਹੈ ਰੋਟੀ ਮੰਗ ਰਹਾ ਹੈ। ਬੱਚਾ ਕਾਕਟੇਲ ਬੋਲਦਾ ਹੈ, ਮਾਂ ਸਮਝ ਜਾਂਦੀ ਹੈ ਬੱਚਾ ਚਾਕਲੇਟ ਮੰਗ ਰਹਾ ਹੈ। ਅਰਥ ਬਣਾ ਲੈਂਦੀ ਹੈ, ਸੁਣਨਾ ਚਾਹੁੰਦੀ ਹੈ ਨਾ ਆਪਣੇ ਪਿਆਰੇ ਦੀ ਗੱਲ। ਜਦੋਂ ਕਿਸੇ ਦੀ ਗੱਲ ਧਿਆਨ ਦੇ ਕੇ ਸੁਣਦੇ ਹਾਂ, ਇਸ ਨੂੰ ਮਨ ਨਾਲ ਸੁਣਨਾ ਕਹਿਲਾਂਦਾ ਹੈ। ਤੇ ਜਿਹਦੀ ਗੱਲ ਮਨ ਕਰਕੇ ਸੁਣ ਲਈ ਜਾਏ, ਉਸ ਨੂੰ ਫੋਲੋ ਕਰਨ ਤੇ ਦਿਲ ਕਰਦਾ ਹੈ। ਪਿਆਰੇ ਦੀ ਗੱਲ ਧਿਆਨ ਨਾਲ ਸੁਣ ਲਵੋ ਤਾਂ ਉਹਦੇ ਤੇ ਟੁਰਨ ਦਾ ਦਿਲ ਦਿਲ ਕਰਦਾ ਹੈ। ਮਨ ਅਰਪੋਂ ਅਰਪ ਦਿੱਤਾ। ਧਨ ਰਾਖੋ ਆਗੈ। ਧਨ ਹੁੰਦਾ ਹੈ, ਧਨ ਮਨੀ ਨੂੰ ਨਹੀਂ ਕਹਿੰਦੇ ਨੇ, ਅਸੀਂ ਤੇ ਮਨੀ ਰੱਖ ਕੇ ਛੁੱਟ ਜਾਂਦੇ ਆ ਨਾ। ਧਨ ਦਾ ਮਤਲਬ ਹੁੰਦਾ ਹੈ ਹਰ ਕਿਸੇ ਨੇ ਆਪਣੇ ਥਾਟ ਪ੍ਰੋਸੈਸ को अपने पास रखा हुआ है, इसको वो अपना असेट कैपिटल समझता है। ਆਪਣੇ ਥਾਟ ਪ੍ਰੋਸੈਸ ਨੂੰ ਧਨ ਸਮਝਦੇ ਹਾਂ, ਪਰ ਅਫਸੋਸ ਇਹ ਹੈ ਕਿ ਅਸੀਂ ਔਗੁਣਾਂ ਨੂੰ, ਬੈਡ ਕੁਆਲਿਟੀਜ਼ ਨੂੰ ਆਪਣਾ ਮਾਈਟ ਸਮਝਦੇ ਹਾਂ, ਪਰ ਬੈਡ ਕੁਆਲਿਟੀਜ਼ ਦੇ ਮਾਈਟ ਨੂੰ ਕਾਚਾ ਧਨ ਕਹਿੰਦੇ ਨੇ। वो मूर्ख होते हैं। ਕਾਚਾ ਧਨ ਸੰਚੈ ਮੂਰਖ ਗਵਾਰ।
ਲੋਗ ਅਵਗੁਣਾ ਕੀ ਬੰਨੈ ਗੰਠੜੀ, ਪੂਰਾ ਪਿਟਾਰਾ ਸਿਰ ਪੇ ਬਾਂਧ ਦੇਤੇ हैं ਅਵਗੁਣੋਂ ਕਾ। ਸਾਡੇ ਵਰਗੀ ਸ਼ਰਾਬ ਕਿਸੇ ਨੂੰ ਪੀਣੀ ਆਉਂਦੀ ਹੈ? ਮੈਨੂੰ ਦਸ ਪੈਗ ਪਿਲਾਓ, ਮੈਂ ਡਿੱਗਦਾ ਨਹੀਂ ਆ। ਮੇਰੇ ਵਰਗਾ ਕ੍ਰੋਧ ਕਿਸੇ ਨੂੰ ਕਰਨਾ ਨਹੀਂ ਆਉਂਦਾ। ਮੈਂ ਇੱਕ ਦੀਆਂ ਚਾਰ ਸੁਣਾ ਸਕਦਾ ਹਾਂ। ਆਪਣੇ ਔਗੁਣਾਂ ਦੀ ਨੁਮਾਇਸ਼ ਲਗਾਣੀ, ਔਗੁਣਾਂ ਨੂੰ ਅਸੈਟ ਕੈਪੀਟਲ ਸਮਝਣਾ, ਇਹਨੂੰ ਧਨ ਕਹਿੰਦੇ ਨੇ, ਕਾਚਾ ਧਨ। ਇਹ ਦੁਨਿਆਵੀ ਨੋਟ, ਪੈਸੇ, ਡਾਲਰ ਨੂੰ ਕਾਚਾ ਧਨ ਨਹੀਂ ਕਹਿੰਦੇ ਨੇ। ਔਗੁਣਾਂ ਦੇ ਧਨ ਨੂੰ, ਇਹ ਔਗੁਣਾਂ ਦਾ ਧਨ ਇਕੱਠਾ ਕਰਦੇ ਰਹਿੰਦੇ ਹਾਂ। ਮਨ ਅਰਪੋਂ ਧਨ ਰਾਖੋਂ ਆਗੇ। ਮੈਂਨੇ ਆਪਣੇ ਜਿਤਨਾ ਵੀ ਮਾਈਟ ਕੱਚੇ ਧਨ ਵਾਲਾ, ਭੈੜੇ ਖਿਆਲਾਂ ਵਾਲਾ, ਬੈਡ ਹੈਬਿਟਸ ਵਾਲਾ ਕੋਲ ਰੱਖਿਆ ਹੋਇਆ ਨਾ, ਲੋ ਸਰ, ਮੈਂਨੇ ਆਕੇ ਰੱਖ ਦਿਆ। ਮਨ ਅਰਪੋਂ ਧਨ ਰਾਖੋਂ ਆਗੇ। ਮਨ ਕੀ ਮਤ, ਮਨ ਕੀ ਮਤ ਕੀ ਹੁੰਦਾ? ਮਤ, ਮਤ ਇਹਨੂੰ ਕਹਿੰਦੇ ਨੇ। ਮੈਂ ਆਪਣੀ ਮਤ ਰੱਖ ਦਿੱਤੀ। ਮਤ ਮਤਲਬ ਆਪਣਾ ਸਿਰ ਰੱਖ ਦਿੱਤਾ, ਇਹਨੂੰ ਸਿਰ ਰੱਖਣਾ ਕਹਿੰਦੇ ਨੇ। ਅਸੀਂ ਸ਼ਬਦ ਪੜ੍ਹਦੇ ਨਾ, ਹੋ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸ਼ਾ। ਹੋ ਸਿਰ ਅਰਪੀ ਤਿਸ ਮੀਤ ਪਿਆਰੇ। ਮਤ ਰੱਖ ਦਿੱਤੀ। ਹੋ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸ਼ਾ। ਮਨੂੰ ਕੋਈ ਸੁਨੇਹਾ ਦੱਸੋ, ਕਿਸੇ ਮਨੁੱਖ ਦੀ ਗੱਲ ਨਹੀਂ ਚੱਲ ਰਹੀ। ਵਿਜ਼ਡਮ ਤੇ ਆਲਵੇਜ਼ ਅਵੇਲੇਬਲ ਹੈ। ਮੈਂ ਮਨ ਬਣਾ ਲਿਆ ਹੁਣ, ਜਿੱਥੋਂ ਵਿਜ਼ਡਮ ਮੈਨੂੰ ਮਿਲਣੀ ਹੈ, ਮੈਂ ਉੱਥੇ ਆਪਣੀ ਮਤ ਰੱਖਣ ਨੂੰ ਤਿਆਰ ਹਾਂ। ਸਤਿਗੁਰ ਵਿਜ਼ਡਮ ਦਿੰਦਾ ਹੈ। ਸਤਿਗੁਰ ਅੱਗੇ ਆਪਣੀ ਮਤ ਰੱਖ ਦੇਣਾ, ਸਿਰ ਅਰਪੀ ਸਭ ਤਨ ਅਰਪੀ। ਤਨ ਅਰਪੀ ਕੀ ਹੁੰਦਾ ਹੈ? ਮੈਂ ਆਪਣੀ ਮਨ, ਮਨ ਕੀ ਮਤ, ਆਪਣਾ ਸਿਰ ਅਤੇ ਹੋਲ ਬਾਡੀ ਤੁਹਾਡੇ ਸਾਹਮਣੇ ਰੱਖ ਦਿੱਤੀ। ਤਨ ਅਰਪੀ, ਅਰਪੀ ਸਭ ਦੇਸ਼ਾ। ਦੇਸ਼ ਕੀ ਹੁੰਦਾ ਹੈ? ਮੇਰੀ ਹੋਲ ਥਾਟ ਪ੍ਰੋਸੈਸ the, including my whole body, ਆਪਣਾ ਪੂਰਾ ਹੰਡਰਡ ਪਰਸੈਂਟ ਪੂਰੀ ਆਪਣੀ ਕੰਟਰੀ, ਆਪਣਾ ਦੇਸ਼ ਰੱਖ ਦੇਣਾ। ਆਪਣੇ ਥਾਟ ਪ੍ਰੋਸੈਸ ਦੀ ਗੱਲ। ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸ਼ਾ। ਇਹ ਕੀ ਹੈ? ਮੈਂ ਆਪਣਾ ਸਾਰਾ ਜਿਤਨਾ ਜੋ ਕੁਛ ਸੀ ਨਾ, ਤੁਹਾਡੇ ਅੱਗੇ ਅਰਪਣ ਕਰ ਦਿੱਤਾ ਹੈ। Now kindly fix it up. ਧਰਮ ਸਾਡੀ ਔਗੁਣਾ ਵਾਲੀ ਬਾਡੀ ਨੂੰ, ਮੇਰਾ ਜਿਹੜਾ ਸਰੀਰ ਹੈ ਨਾ, ਇਹ ਮੰਮੀ ਪਾਪਾ ਤੋਂ ਮਿਲਿਆ ਬਾਇਓਲੋਜੀਕਲ ਸਰੀਰ। This is not human being.
We are mistaken when we say we are human beings. Rather we should say ਧਰਮ ਸੀਖ ਕੇ we are becoming humans. हम अब इंसान बन रहे हैं। ਇਹ ਵੀ ਕਮਾਣਾ ਪੈਂਦਾ ਹੈ, ਹੈਬਿਟਸ ਕਮਾਣੀਆਂ ਪੈਂਦੀਆਂ। ਇਹ ਸ਼ਰੀਰਾ ਮੇਰਾ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਕਰਮ ਵੀ ਕਮਾਣਾ ਪੈਂਦਾ, ਪੈਸੇ ਹੀ ਨਹੀਂ ਕਮਾਣੇ ਪੈਂਦੇ, ਹੈਬਿਟਸ ਵੀ ਕਮਾਣੀਆਂ ਪੈਂਦੀਆਂ। ਸਬਰ, ਸੰਤੋਖ, patience, tolerance, how to conquer your anger, ਇਹ ਸਾਰੀਆਂ ਚੀਜ਼ਾਂ ਆਸਤਾ ਆਸਤਾ ਹੈਬਿਟ ਨਾਲ ਕਮਾ ਕਮਾ ਕੇ ਪੱਕਦੇ ਆ ਅਸੀਂ। ਸੋ ਮਨ ਅਰਪਣਾ, ਤਨ ਅਰਪਣਾ, ਸਭ ਦੇਸ਼ ਅਰਪਣਾ, ਸਿਰ ਅਰਪਣਾ, ਇਹ ਸਾਰੇ ਅਸੀਂ ਇਸ ਪੁਸਤਕ ਵਿੱਚ ਡਿਸਕਸ ਕੀਤੇ ਨੇ। ਮਨ ਪਾਏ ਲਗੋ ਮੋਇ ਕਰੋ ਬੇਨਤੀ, ਕੋ ਸੰਤ ਮਿਲੈ ਬੜ ਭਾਗੀ। ਰਹਾਉ ਹੈ ਸ਼ਬਦ ਦਾ ਪਹਿਲਾ ਪਦਾ। ਮਨ ਅਰਪੋ ਤਨ ਰਾਖੋ ਆਗੇ, ਮਨ ਕੀ ਮਤ ਮੋਇ ਸਗਲ ਤਿਆਗੀ, ਮੈਂਨੇ ਯਹਾਂ ਰੱਖ ਦੀ। ਜੋ ਪ੍ਰਭ ਕੀ ਹਰ ਕਥਾ ਸੁਨਾਵੈ। ਸਾਧ ਸੰਗਤ ਜੀ, ਮਤ ਭੁਲੇਖਾ ਖਾਣਾ, ਮੈਂ ਰੱਬ ਜੀ ਦੀ ਕਥਾ ਸੁਣਾ ਰਿਹਾ। ਬੜੇ ਲੋਕੀ ਆਕੇ ਕਹਿੰਦੇ ਨੇ, तो जो समझाने वाला है उसके भी तो पाँव पड़ते हैं ना, उसको तो संत मानते ही हैं ना, उसको तो ਵਿਚੋਲਾ मानते ही हैं ना। ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਨਹੀਂ, ਮੈਂ ਵਿਚੋਲਾ ਨਹੀਂ ਹਾਂ, ਮੈਂ ਵੀ ਬਾਣੀ ਪੜ੍ਹੀ ਹੈ, ਤੁਸੀਂ ਵੀ ਬਾਣੀ ਪੜ੍ਹੋ, ਸਾਡੇ ਪਿੱਛੇ ਨਾ ਲੱਗ ਜਾਣਾ। ਕਿਸੇ ਮਨੁੱਖ ਦੇ ਪਿੱਛੇ ਨਹੀਂ ਲੱਗਣਾ ਹੁੰਦਾ, ਬਾਣੀ ਦੇ ਪਿੱਛੇ ਲੱਗਣਾ ਹੁੰਦਾ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਨਾਲ ਜੁੜਨਾ ਹੁੰਦਾ ਹੈ। ਔਰ ਉਹਦੇ ਨਾਲ ਜਦੋਂ ਅਸੀਂ ਜੁੜ ਜਾਂਦੇ ਹਾਂ, ਉਹਨੂੰ ਜਦੋਂ ਅਸੀਂ ਫੋਲੋ ਕਰਦੇ ਹਾਂ, ਤਾਂ ਇਹ ਸਤਿਗੁਰ ਦੇ ਦੱਸੇ ਮਾਰਗ ਪਦ ਚਿੰਨ੍ਹ ਤੇ ਟੁਰਨਾ ਕਹਿਲਾਂਦਾ ਹੈ। ਤਾਂ ਜਦੋਂ ਅਸੀਂ ਉਹਦੇ ਤੇ ਟੁਰਦੇ ਹਾਂ ਨਾ, ਮਿਡਲਮੈਨ ਤੇ ਕੋਈ ਨਹੀਂ ਰਿਹਾ, ਛੁੱਟ ਗਏ। ਹੁਣ ਪ੍ਰਭੂ ਦੀ ਕਥਾ, ਗੁਰਮਤ ਦਾ ਕਨਸੈਪਟ, ਗੁਰਮਤ ਦਾ ਕਨਸੈਪਟ ਹੈ ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਇਸ ਸ਼ਬਦ ਵਿੱਚ ਕਹਿੰਦੇ ਨੇ ਹਰ ਕਾ ਬਿਲੋਵਨਾ, ਭਗਵਾਨ ਕੀ ਬਾਤ ਕਰ ਰਹਾ ਹੈ, ਪਤਾ क्या ਕਰ, ਹਰ ਕਾ ਬਿਲੋਵਨਾ ਮਨ ਕਾ ਵਿਚਾਰਾ, ਆਪਣੇ ਮਨ ਕੀ ਵਿਚਾਰ ਕਰ ਲੈ, ਬਸ ਯਹੀ ਹਰ ਕਾ ਬਿਲੋਵਨਾ ਹੈ। ਹੁਣ ਹਰ ਕਾ ਬਿਲੋਵਨਾ ਮਨ ਕਾ ਵਿਚਾਰਾ ਹੈ, ਯੈਸ। ਹੁਣ ਮਨ ਕਾ ਵਿਚਾਰਾ ਤੋਂ ਕਰਦੇ ਹੋਏ ਮੈਨੂੰ ਸਮਝਾ ਰਹੇ ਨੇ ਆਪਣੀ ਇੰਟਰੋਸਪੈਕਸ਼ਨ ਕਰ ਲੈਣਾ। ਜਦੋਂ ਅੰਦਰ ਦੀ ਇੰਟਰੋਸਪੈਕਸ਼ਨ ਕਰਕੇ ਆਪਣੇ ਬਾਰੇ ਆਪਣੀ ਗੱਲ ਨੂੰ ਸਮਝਦੇ ਆ ਨਾ, ਉਹ ਜਿਹੜਾ ਮੈਸੇਜ ਮਿਲਦਾ ਹੈ ਨਾ ਕਿ where I mistaken and in future, ਅੱਗੋਂ ਦੇ ਚੇਤੀਏ ਕਾਇਤ ਮਿਲੇ ਸਜ਼ਾਏ, ਹੁਣ ਫਿਊਚਰ ਵਿੱਚ ਮੈਂ ਮਿਸਟੇਕ ਨਹੀਂ ਕਰਾਂਗਾ। ਉਹ ਜਿਹੜੀ ਮੱਤ ਅੰਦਰੋਂ ਆਉਂਦੀ ਨਾ, ਉਹਨੂੰ ਧੁਰ ਕੀ ਅੰਦਰ ਕੀ, ਧੁਰ ਕੀ ਬਾਣੀ ਕਹਿੰਦੇ ਨੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਚਿੰਤਾ ਮਿਟ ਗਈ। ਜਿਸ ਚੀਜ਼ ਨਾਲ ਚਿੰਤਾ ਹੁੰਦੀ ਸੀ, ਖਤਮ ਹੋ ਗਈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤਾ। ਉਹ ਧੁਰ ਕੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਰਾਹੀਂ ਪੜ੍ਹ ਪੜ੍ਹ ਕੇ, ਸਮਝ ਕੇ ਅਸੀਂ ਸਿੱਖ ਜਾਂਦੇ ਹਾਂ ਕਿ ਧੁਰ ਕੀ ਬਾਣੀ ਨੂੰ ਕਿਵੇਂ ਸੁਣਨਾ ਹੈ, ਸਮਝਣਾ ਹੈ। ਤਾਂ ਉਹਦੇ ਨਾਲ ਨਾ ਕੀ ਹੁੰਦਾ ਹੈ, ਹਰ ਦੀ ਕਥਾ, ਅੰਦਰ ਦੀ ਕਥਾ ਸਮਝ ਆ ਜਾਂਦੀ ਹੈ। ਅੰਦਰ ਮੇਰੇ ਲੇਖਾ ਕੀ ਚੱਲਦਾ ਹੈ। ਭਾਉ ਕਲਮ ਕਰ ਚਿਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਗੁਰੂ ਕੋਲੋਂ ਪੁੱਛ ਔਰ ਇਹ ਵਾਲੀ ਵਿਚਾਰ ਲਿਖਣਾ ਸਿੱਖ ਮੇਰੇ ਮਨ, ਬਾਬਾ ਇਹ ਲੇਖਾ ਲਿਖ ਜਾਣ। ਸੋ ਹੁਣ ਅਸੀਂ ਆਪਣੀ ਡੈਸਟਨੀ ਲਿਖ ਰਹੇ ਹਾਂ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਜਦੋਂ ਇਹ ਲੇਖਾ ਸਮਝ ਆ ਜਾਂਦਾ ਨਾ, ਉਹਨੂੰ ਕਹਿੰਦੇ ਨੇ ਜਿੱਥੈ ਲੇਖਾ ਮੰਗੀਐ ਤਿੱਥੈ ਛੁੱਟੈ ਸੱਚ ਕਮਾਏ। जहां पर मुसीबत पड़े वहां पर आप अच्छे अच्छे गुण, वर्च्यूज को यूज कर लो, लेखे से छूट गए। ਧਰਮ ਰਾਏ ਦਰ ਕਾਗਦ ਫਾੜੇ, ਜਨ ਨਾਨਕ ਲੇਖਾ ਸਮਝਾ। जैसे ही मेरे को समझ में आया कि इस प्रॉब्लम को कैसे डील करते हैं, इसकी गलती कहां पर थी, अब ये मुश्किल नहीं होती। ਜਾ ਕੈ ਦਫ਼ਤਰ ਪੁੱਛੈ ਨਾ ਲੇਖਾ, ਹੁਣ ਲੇਖਾ ਨਹੀਂ ਰਿਹਾ। ਕਿਉਂ? ਕਿਉਂਕਿ ਮੇਰਾ ਮਨ ਆਪਣਾ ਕਾਗਜ਼ ਬਣਾ ਕੇ ਬੈਠਾ ਸੀ। ਮੇਰੇ ਮਨ ਦੀ ਆਪਣੀ ਕਰਨੀ ਕਾਗਜ਼, ਮਨ ਮਸਵਾਣੀ ਆਪਣੀ ਸ਼ਾਹੀ ਸੀ, ਆਪਣੀ ਕਲਮ ਸੀ। ਜਦੋਂ ਇਹਨੇ ਸਤਿਗੁਰ ਦੀ ਮੱਤ ਨੂੰ ਸੁਣਿਆ, ਸੁਣ ਕੇ ਜਦੋਂ ਉਸ ਨੂੰ ਮੰਨਿਆ, ਮੰਨਣ ਤੋਂ ਬਾਅਦ ਪਤਾ ਕੀ ਹੋਇਆ? ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛ ਤਾਏ। ਉਸ ਪਾਸੇ ਸੱਚ ਵੱਲ ਟੁਰ ਪਿਆ। ਟੁਰਨ ਨਾਲ ਪਤਾ ਕੀ ਹੋਇਆ? ਕਾਗਜ਼ ਕਲਮ ਨਾ ਲਿਖਣ ਹਾਰ, ਨਾ ਕਾਗਜ਼ ਰਿਹਾ, ਨਾ ਕਲਮ ਰਹੀ, ਨਾ ਉਹ ਭੈੜੇ ਲੇਖ ਲਿਖਣ ਵਾਲਾ ਰਿਹਾ, ਛੁੱਟ ਗਏ। ਸੋ ਹੁਣ ਹਰ ਦੀ ਕਥਾ ਸਮਝ ਆ ਗਈ। ਅਨਦਿਨ ਫਿਰੋ ਤਿਸ ਪਿੱਛੇ ਵਿਰਾਗੀ। मैं दुनिया की हर चीज की प्रायोरिटी को छोड़ के टॉप प्रायोरिटी पे सच का ਸੁਨੇਹਾ लेना चाहता हूं। ਜਿਹਨੂੰ ਇਹ ਟੌਪ ਪ੍ਰਾਇਓਰਿਟੀ ਹੋ ਜਾਏ ਨਾ, ਉਹ ਟਾਈਮ ਵੇਸਟ ਨਹੀਂ ਕਰੇਗਾ ਕਦੇ ਵੀ, ਇੱਧਰ ਉਧਰ ਟਾਈਮ ਵੇਸਟ ਨਹੀਂ ਕਰੇਗਾ। ਉਹਦੇ ਵਾਸਤੇ ਟੌਪ ਮੋਸਟ ਪ੍ਰਾਇਓਰਿਟੀ ਹੋ ਜਾਏਗੀ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। I want to meet you भगवान जी, मैं आपसे मिलना चाहता हूं, ये मेरी टॉप मोस्ट प्रायोरिटी है। आज ਮੈਂ ਰੱਬ ਜੀ ਨੂੰ ਮਿਲਣਾ ਚਾਹਨਾ ਚਾਹਨੀ ਹਾਂ। ਟੌਪ ਮੋਸਟ ਪ੍ਰਾਇਓਰਿਟੀ ਹੋ ਜਾਏਗੀ। ਜੋ ਪ੍ਰਭ ਕੀ ਹਰ ਕਥਾ ਸੁਣਾਵੇ, ਅਨਦਿਨ ਫਿਰੋ ਤਿਸ ਪਿੱਛੇ, ਨਾਓ ਟੌਪ ਮੋਸਟ ਪ੍ਰਾਇਓਰਿਟੀ ਹੈ। ਔਰ ਇਹ ਟੌਪ ਮੋਸਟ ਪ੍ਰਾਇਓਰਿਟੀ ਹੋ ਜਾਏ ਨਾ, ਤਾਂ ਇਸ ਵਾਸਤੇ ਜੋ ਸੁਨੇਹਾ ਮਿਲਦਾ ਹੈ ਨਾ, ਉਹਨੂੰ ਕਮਾਉਣ ਵਾਸਤੇ ਜਿਹੜਾ ਅਸੀਂ ਐਫਰਟ ਕਰਦੇ ਹਾਂ ਨਾ, ਇਹ ਅੰਕੁਰ ਲਗਾਇਆ ਹੈ।
ਇਹ ਹੁਣ ਬੀਜ ਬੋਇਆ ਹੈ, ਹੁਣ ਇਹਦੀ ਜਿਹੜੀ ਫਸਲ ਕੰਮ ਆਏਗੀ ਨਾ, ਉਹਨੂੰ ਕਹਿੰਦੇ ਨੇ ਦਿਨ ਰਾਤ ਕਮਾਇੜੋ ਸੋ ਆਇਓ ਮਾਥੈ, पूर्व कमाया सो आगे आया। मैंने जो कमाया वो मैंने बीजा, उसको बोलते हैं as you sow so shall you reap. बस ए सामने आ गया। पिछले जन्म का पूर्व कमाया नहीं होता। बड़ी सिंपल इक्वेशन बनाई सी। उन्नीस तारीख को मुझे रात को पता लगा मेरी तबीयत खराब है, ठीक नहीं हो रहा है, मैंने घर के सारे टोटके कर लिया, मेरे को रियल में डॉक्टर के पास जाना चाहिए। ਵੀਹ ਤਰੀਕ ਜਦੋਂ ਮੈਂ ਡਾਕਟਰ ਕੋਲ ਗਿਆ, ਵੀਹ ਤਰੀਕ याद रखना, ਵੀਹ ਤਰੀਕ ਮੈਂ ਡਾਕਟਰ ਕੋਲ ਗਿਆ, ਡਾਕਟਰ ਨੇ ਮੈਨੂੰ ਕਿਹਾ पांच दिन के लिए दवाई खानी है, ये संयम बरतने हैं और पांच दिन के बाद ठीक हो जाओ, अगर ना ठीक हो तो फिर आना, अगर ठीक हो जाओ तो आने की जरूरत नहीं है। ਮੈਂ ਡਾਕਟਰ ਦੀ ਦੱਸੀ ਦਵਾਈ ਪੰਜ ਦਿਨ ਖਾਧੀ, ਪੰਜ ਦਿਨ ਬਾਅਦ ਮੈਂ ਠੀਕ ਹੋ ਗਿਆ। ਬਾਈ ਚਾਂਸ ਡਾਕਟਰ ਸਤਾਈ ਤਰੀਕ ਮੈਨੂੰ ਬਾਜ਼ਾਰ ਵਿੱਚ ਮਿਲਿਆ, ਡਾਕਟਰ ਕਹਿੰਦਾ ਆਪ ਆਏ ਨਹੀਂ ਪੱਚੀ ਕੋ? ਨਹੀਂ ਡਾਕਟਰ ਸਾਹਿਬ, ਮੈਂ ਠੀਕ ਹੋ ਗਿਆ। ਇਹ ਜਿਹੜਾ ਵੀਹ ਤੋਂ ਪੱਚੀ ਤੱਕ ਮੈਂ ਦੱਸੀ ਹੋਈ ਦਵਾਈ ਉੱਤੇ ਅਮਲ ਕਰਕੇ ਠੀਕ ਹੋ ਗਿਆ ਨਾ, ਇਹਨੂੰ ਪੁਰਬ ਕਮਾਣਾ ਕਹਿੰਦੇ ਨੇ, ਇਹਨੂੰ ਪੂਰਬਲੇ ਕਰਮ ਕਹਿੰਦੇ ਨੇ। जो बताया उसको संयम से बरता और बीमारी से छूट गए। ਸੱਚ ਦੀ ਮੱਤ ਲਈ ਅਨਦਿਨ ਫਿਰ ਰਿਹਾ ਸੀ ਮੈਂ ਪਿੱਛੇ ਵੈਰਾਗੀ ਹੋ ਕੇ, मेरे को सच चाहिए, भगवान जी से मिलना मैंने। ਭਗਵਾਨ ਜੀ ਦੀ ਕਥਾ ਕੀ ਹੈ? ਮੇਰੇ ਅੰਦਰ ਦੀ ਕਥਾ, ਅੰਦਰ ਦੀ ਕਥਾ मैं अपसेट कैसे होता हूं, ਰੱਬ ਜੀ ਨਾਲ ਜੋਗ ਬਣਾਣਾ ਹੈ ਨਾ। ऐसो जन बिरलो है सेवक जो तत जोग को बेते। जो भगवान जी से मिलना चाहता है ना, वो विरला बन जाता है। ਵਿਰਲਾ ਬਣ ਕੇ ਨਾ, ਉਹ ਜੋ ਦੱਸਿਆ ਨਾ, ਪੁਰਬ ਕਰਮ ਅੰਕੁਰ ਜਬ ਪ੍ਰੇਟੇ ਪ੍ਰਗਟੇ ਭੇਟਿਓ ਪੁਰਖ ਰਸਿਕ ਬੈਰਾਗੀ। ਪੁਰਖ ਅੰਦਰ ਦਾ ਰੱਬ, ਅੰਦਰ ਦਾ ਮਨ, ਰੱਬ ਜੀ ਨਾਲ ਮਰਜ ਹੋ ਗਿਆ, ਅੰਦਰ ਦੀ ਖੇਡ ਸਮਝ ਆ ਗਈ, ਰੱਬ ਜੀ ਨਾਲ ਮਿਲਾਪ ਹੋ ਗਿਆ। ਮਿਟਿਓ ਅੰਧੇਰ, ਹਨੇਰਾ ਖਤਮ ਹੋ ਗਿਆ। ਮਿਲਤ ਹਰ ਨਾਨਕ, ਅੰਦਰੋਂ ਰੱਬ ਜੀ ਮਿਲ ਗਏ, ਕੋਈ ਮਿਡਲਮੈਨ ਵਿੱਚ ਨਹੀਂ ਆਇਆ, ਕੋਈ ਸੋ ਕਾਲਡ ਸੰਤ ਜੀ ਬਾਬਾ ਜੀ ਨਹੀਂ ਆਏ। ਸੱਚ ਨੂੰ ਸਮਝਿਆ, ਆਪਣੀ ਇੰਟਰੋਸਪੈਕਸ਼ਨ ਕੀਤੀ, ਅੰਦਰ ਦੀ ਕਥਾ ਸੁਣੀ। ਹਰ ਕਥਾ ਤੂੰ ਸੁਣ ਰੇ ਮਨ, ਹਰ ਕਥਾ ਸੁਣ। ਹਰ ਕਥਾ ਕੀ ਹੈ? ਆਤਮਾ ਪਰਾਤਮਾ ਏਕੋ ਕਰੇ, ਅੰਤਰ ਕੀ ਦੁਬਿਧਾ ਅੰਤਰ ਮਰੇ। ਬਸ ਛੁੱਟ ਗਏ। ਅੰਦਰ ਦੀ ਕਥਾ ਸਮਝਾਈ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਨਮ ਜਨਮ ਕੀ ਸੋਈ ਕੀ ਹੁੰਦਾ ਹੈ? ਮੈਂ ਦੁਨੀਆ ਦੇ ਜਿਤਨੇ ਬੀਇੰਗਸ ਨੇ ਨਾ, ਚੁਰਾਸੀ ਲੱਖ ਨਹੀਂ, ਕਈ ਕਰੋੜਾਂ ਨੇ, ਜਿਤਨੇ ਬੀਇੰਗਸ ਨੇ, ਸਾਰਿਆਂ ਦਾ ਕੋਈ ਨਾ ਕੋਈ ਔਗੁਣ ਮੈਂ ਪਕੜ ਕੇ ਰੱਖਿਆ ਹੋਇਆ ਹੈ। ਉਹਨਾਂ ਔਗੁਣਾਂ ਵੱਲੋਂ ਜਾਗ ਜਾਣਾ, जन्म जन्म की सोई जागी। जब हम सुत्ते जाग पड़ते हैं, सवेर हो जाती है। जब जागे तब सवेरा। ਸ਼ੇਖ ਫਰੀਦ ਪੰਥ ਸਮਾਰ ਸਵੇਰਾ ਉਹਨੂੰ ਕਹਿੰਦੇ ਨੇ। ਇਸ ਗ੍ਰਹਿ ਮੇ ਕੋਈ ਜਾਗਤ ਰਹੈ, ਕੋਈ ਜਾਗਤ ਰਹੈ, ਸਾਬਤ ਵਸਤ ਹੋ ਆਪਣੀ ਲਹੈ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਬਸ ਅੰਦਰ ਦੀ ਸਾਬਤ ਵਸਤ ਪ੍ਰਾਪਤ ਹੋ ਜਾਂਦੀ ਹੈ। ਸਾਬਤ ਵਸਤ ਤੇ ਰੱਬ ਜੀ ਹੈ। ਸਾਬਤ ਵਸਤ ਤੇ ਮਨ ਮਰਜ ਹੋ ਗਿਆ ਰੱਬ ਜੀ ਨਾਲ, ਇੱਕਮਿਕ ਹੋ ਗਿਆ, ਜੋਗ ਹੋ ਗਿਆ, ਮਿਲਨ ਹੋ ਗਿਆ, ਸਾਬਤ ਵਸਤ ਹੈ। You got the wisdom and live it. ਬਸ ਇਹ ਜਾਚ ਸਮਝ ਆਉਂਦੀ ਹੈ, ਇਹਦੇ ਵਾਸਤੇ ਜਾਗਣਾ ਪੈਂਦਾ ਹੈ। ਅੱਜ ਦੇ ਟੌਪਿਕ ਚੋਂ ਅਸੀਂ ਸਮਝਿਆ ਕਿ ਸੰਤ ਕੌਣ ਹੁੰਦਾ ਹੈ, ਪ੍ਰੀਤ ਕਿਹਨੂੰ ਕਹਿੰਦੇ ਨੇ, ਮਨ ਅਰਪੋ ਧਨ ਰਾਖੋ ਅੱਗੇ ਕੀ ਹੁੰਦਾ ਹੈ, ਮਨ ਅਰਪਣਾ ਤਨ ਰੱਖਣਾ ਸਿਰ ਰੱਖਣਾ ਕੀ ਹੁੰਦਾ ਹੈ, ਅਤੇ ਅਸੀਂ ਇਹਦੇ ਚੋਂ ਹਰ ਕਥਾ ਸਮਝੀ ਕਿਹਨੂੰ ਕਹਿੰਦੇ ਨੇ ਤੇ ਪ੍ਰਾਇਓਰਟੀ ਰੱਖਦੇ ਹਾਂ ਤਾਂ ਸਾਡਾ ਪੂਰਬ ਕਰਮ ਸ਼ੁਰੂ ਹੁੰਦਾ ਹੈ। पिछले जन्म का नहीं, इस जन्म में जो हम एफर्ट्स टुवर्ड्स विजडम करते हैं, जो हम एफर्ट्स डिवाइन स्पिरिचुअल लाइफ जीने के लिए करते हैं, पूर्व ਕਮਾਇਆ ਸਟਾਰਟ ਹੋਇਆ ਔਰ ਬੀਜ ਬੋਇਆ, ਪੂਰਬ ਕਮਾਇਆ, ਉਹਦੇ ਰਿਜ਼ਲਟ ਸਾਹਮਣੇ ਆਉਂਦੇ ਨੇ, ਤਾਂ ਅੰਦਰ ਦੇ ਰੱਬ ਜੀ ਨਾਲ ਮਿਲਾਪ ਮਹਿਸੂਸ ਹੋ ਜਾਂਦਾ ਹੈ, ਹਨੇਰਾ ਖਤਮ ਹੋ ਜਾਂਦਾ ਹੈ, ਜਨਮ ਜਨਮ ਦੀ ਜਿਤਨੀ ਮੈਲ ਲੱਗੀ ਹੋਈ ਸੀ ਔਗੁਣਾਂ ਦੀ, ਉਹ ਛੁੱਟ ਜਾਂਦੀ, ਅਸੀਂ ਜਾਗ ਪੈਂਦੇ ਹਾਂ।